ਬਾਂਸ ਦੀ ਡੈਰੀ, ਬਾਂਸ ਦੇ ਬੁਰਸ਼, ਬਾਂਸ ਦੀ ਬੋਤਲ, ਟੰਗ ਕਲੀਨਰ, ਪੈਨ ਆ ਗਏ ਬਈ।
ਲੂਫਾ।
ਕਾਹਦੇ ਵਾਸਤੇ ਬਈ ਇਹ?
ਬੇਸਿਕਲੀ ਇਹ ਦੋ ਥਾਵਾਂ ਤੇ ਯੂਜ਼ ਹੋ ਸਕਦਾ, ਬੋਡੀ ਸਕਰਬ ਵੀ ਆ।
ਅੱਛਾ।
ਮੈਂ ਆਨੰਦ ਮੰਗਲ ਚੀਜ਼ ਹੈ, ਯੂਜ਼ ਕਰੋਗੇ ਤਾਂ।
ਠੀਕ ਹੈ, ਦੇਸੀ organic ਹੈ ਇਹ?
ਨੈਚੁਰਲ। ਹਾਂ, ਆਰਗੈਨਿਕ ਆ। ਇਹ ਤੋਰੀ ਤੇ ਇਹਦੇ ਵਿੱਚ ਆਪਣਾ ਬਾਂਸ ਮਿਕਸ ਕੀਤਾ ਹੋਇਆ।
ਠੀਕ ਹੈ।
ਜਦੋਂ ਆਪਾਂ ਨਹਾਉਂਦੇ ਆ ਨਾ, ਸਾਬਣ ਸੁਬਣ ਲੱਗੀ ਹੋਵੇ, ਮੈਂ ਨਾ ਕਮਾਲ ਦੀ ਚੀਜ਼ ਆ, ਆਰਗੈਨਿਕ ਆ। ਆਪਾਂ ਬਾਜ਼ਾਰ 'ਚੋਂ ਰਬੜ ਯੂਜ਼ ਕਰਦੇ ਆ, ਉਹ ਕੈਮੀਕਲ ਆ, ਉਹ ਖਰਾਬ ਕਰਦੀ ਬਾਡੀ ਨੂੰ। ਇਹ ਡੈਟਸ ਕਰਨ ਵਾਸਤੇ ਬੜੀ ਕਮਾਲ ਦੀ ਚੀਜ਼ ਆ।
ਠੀਕ ਹੈ, ਤੇ ਭਾਂਡਿਆਂ ਵਾਸਤੇ ਹੀ ਵਰਤਦੇ ਬਈ ਇਹਨੂੰ?
ਜੇ ਇਹਨੂੰ ਭਾਂਡਿਆਂ ਵਾਸਤੇ ਯੂਜ਼ ਕਰੋਗੇ, ਜਦੋਂ ਇੱਕ ਵਾਰੀ ਝਾਗੇ 'ਚ ਵੜ ਗਈ ਨਾ, ਤੇ 100 ਬਰਤਨ ਸਾਫ਼ ਕਰ ਦੂ।
100 ਬਰਤਨ।
ਹਾਂ।
ਤੇ ਨਾਲੇ ਇਹਦਾ ਨੁਕਸਾਨ ਕੋਈ ਨਹੀਂ ਹੈ ਨਾ?
ਕੋਈ ਨੁਕਸਾਨ ਨਹੀਂ ਵੀਰ।
ਬਾਈ ਵਰਗੇ ਗੁਰਵਿੰਦਰ ਹੈ ਬਾਈ, ਸਾਰੀਆਂ ਆਈਟਮਾਂ ਬਣਾਉਂਦੇ ਆ, ਨੰਬਰ ਵਗੈਰਾ ਵੀ ਲਿਖਿਆ ਹੋਇਆ।
ਜੋ ਸਾਡੇ ਪ੍ਰੋਡਕਟ ਜਿੰਨੇ ਹੈਗੇ ਨੇ, ਇਹ ਪੂਰੇ all over India free home delivery ਆ ਔਰ ਕੈਸ਼ ਔਨ ਡਿਲੀਵਰੀ ਆ, ਪੂਰੇ ਆਲ ਓਵਰ ਇੰਡੀਆ।
ਆਹ ਬੁਰਸ਼ ਕਿੰਨੇ ਦਾ ਬਈ?
ਤੁਸੀਂ ਇਹ ਬੁਰਸ਼ ਹੈਗਾ 50 ਰੁਪਏ ਦਾ, ਇਹ ਆਰਡਰ ਪਾ ਦਿਓ, ਪਰ 50 ਰੁਪਏ ਦਾ ਡਾਕੀਆ ਘਰੇ ਫੜਾ ਕੇ ਜਾਊਗਾ ਤੇ ਪੈਸੇ ਡਾਕੀਏ ਨੇ ਲੈਣੇ, ਅਸੀਂ ਨਹੀਂ ਲੈਣੇ। ਡਿਲੀਵਰੀ ਡਿਲੀਵਰੀ ਫ੍ਰੀ ਹੈ।
ਫ੍ਰੀ ਹੈ? 50 ਚ ਬੁਰਸ਼ ਘਰੇ ਪਹੁੰਚ ਜਾਊ।
50 ਚ ਬੁਰਸ਼ ਘਰੇ ਪਹੁੰਚ ਜਾਊ।
ਲੈ ਵੀ ਇਦੂੰ ਵੱਡੀ ਗੱਲਬਾਤ ਤਾਂ ਕਿਤੇ ਹੋ ਨਹੀਂ ਸਕਦੀ।
ਇੱਕ ਹੋਰ ਗੱਲ।